ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਸਭ ਤੋਂ ਪਹਿਲਾਂ ਜੀ ਮੈਂ ਸਾਰਿਆਂ ਦਾ thank you ਕਰਨਾ ਚਾਹਾਂਗੀ ਕਿ ਤੁਸੀਂ ਦਮਨ ਦੇ ਚੈਨਲ ਨੂੰ ਫੁੱਲ ਸਪੋਰਟ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ thank you. ਤੇ ਅੱਜ ਪਤਾ ਲੱਗ ਗਿਆ ਕਿ ਆਪਣੇ ਨਾਲ ਬਹੁਤ ਵਧੀਆ ਭੈਣ ਭਰਾ ਜੁੜੇ ਹੋਏ ਨੇ ਕਿ ਜਿਹੜੇ ਉਹਨਾਂ ਨੂੰ ਇੱਕ ਵਾਰੀ ਕਹਿਣ ਤੇ ਹੀ ਉਹਨਾਂ ਨੇ ਇੰਨਾ ਮਤਲਬ ਇੰਨਾ ਕੁ ਜ਼ਿਆਦਾ ਇੰਨਾ ਕੁ ਜ਼ਿਆਦਾ ਸਪੋਰਟ ਇੰਨੀ ਦਮੂ ਨੂੰ ਕੀਤੀ ਨਾ, ਤੇ ਬਹੁਤ ਬਹੁਤ thank you ਸਾਰੀਆਂ ਭੈਣਾਂ ਦਾ। ਤੇ ਅੱਗੇ ਵੀ ਤੁਸੀਂ ਐਂ ਸਪੋਰਟ ਕਰਦੇ ਰਹੋ ਦਮਨ ਨੂੰ, ਦਮਨ ਤੁਹਾਡੇ ਲਈ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੀ ਰਹੇਗੀ। ਬਾਕੀ ਦਮਨ ਤਾਂ ਵਿਚਾਰੀ ਕਹਿੰਦੀ ਕਿ ਮੈਂ ਘੁੰਮਣ ਫਿਰਨ ਦੇ ਵਲੌਗ ਪਾਵਾਂ, ਤੇ ਉਹ ਸਕੂਲ ਵੀ ਜਾਣਾ ਹਨਾ, ਸਟੱਡੀ ਕਰਨੀ, ਤੇ ਥੋੜ੍ਹਾ ਜਿਹਾ ਹਜੇ ਇਹ ਚਾਂਸ ਘੱਟ ਨੇ। ਜਦੋਂ ਕਿਤੇ ਜਾਇਆ ਕਰੇਗੀ ਜ਼ਰੂਰ ਤੁਹਾਨੂੰ ਉਹ ਵੀ ਵਲੌਗ ਦਿਆ ਕਰੇਗੀ, ਠੀਕ ਹੈ। ਤੇ ਲਓ ਜੀ, ਟਾਈਮ ਹੋ ਗਿਆ ਚਾਰ ਪੌਣੇ ਪੰਜ ਦਾ, ਤੇ ਹੁਣ ਅਸੀਂ ਆਏ ਸੀ ਬੁਟੀਕ 'ਚ। ਸਵੇਰ ਦੇ ਤਾਂ ਅਸੀਂ ਉੱਧਰ ਹੀ ਸੀ, ਕੁਛ ਜ਼ਿਆਦਾ ਕੁਛ ਨਹੀਂ ਕੀਤਾ ਹੈਗਾ ਬੁਟੀਕ ਦਾ ਕੰਮ। ਤੇ ਅੱਜ ਮੇਰੇ ਵੀ ਸਵੇਰ ਦੀ ਜਾੜ 'ਚ ਦਰਦ ਹੋ ਰਹੀ ਸੀ, ਬਸ ਮੈਂ ਵੀ ਸਵੇਰ ਦੀ ਪਈ ਸੀ। ਹੁਣ ਸਾਡੇ ਭੈਣ ਨੇ ਆਉਣਾ ਇੱਥੋਂ, ਪਤਾ ਨਹੀਂ ਕਿਹੜਾ ਪਿੰਡ ਦੱਸ ਰਹੀ ਸੀ, ਜਿਹੜਾ ਆਪਣਾ ਨੀਲਕੰਠ ਹਸਪੀਟਲ ਹੈ ਸੁਨਾਮ, ਤੇ ਉਹਨਾਂ ਨੇ ਆਉਣਾ ਤੇ ਅਸੀਂ ਉਹਨਾਂ ਦਾ ਵੇਟ ਕਰ ਰਹੇ ਹਾਂ। ਉਹਨਾਂ ਦਾ ਫੋਨ ਆ ਗਿਆ ਸੀ ਕਿ ਮੈਂ ਆਉਣਾ, ਤੇ ਬਸ ਉਹਨਾਂ ਦਾ ਵੇਟ ਕਰ ਰਹੀ ਹਾਂ ਮੈਂ। ਤੇ ਚਲੋ ਜੀ, ਕਾਲ ਆ ਗਈ, ਮੈਂ ਫਿਰ ਤੁਹਾਡੇ ਨਾਲ ਗੱਲ ਕਰਦੀ ਹਾਂ। ਹੈਲੋ। ਚਲੋ ਜੀ, ਇੱਧਰ ਆਪਣੇ ਵੈਲਵਟ ਦੇ ਸਟਾਲ ਰੈਡੀ ਹੋ ਕੇ ਚੱਲੇ ਨੇ। ਇਹ ਕਿਹੜੀ ਜਗ੍ਹਾ ਅਮਨ?
ਇਹ ਚੱਲੇ ਤੁਹਾਡੇ ਕੈਨੇਡਾ ਤੋਂ U S A.
U S A ਚੱਲੇ ਨੇ ਆਪਣੇ ਸ਼ਾਲ। ਇੱਕ ਇਹ ਕਿਹੜਾ ਕਲਰ ਹੈ? ਕਾਫੀ ਕਲਰ ਹੈ, ਠੀਕ ਹੈ। ਇਹ ਹੈਗਾ ਜੀ ਮਹਿਰੂਨ ਕਲਰ, ਤੇ ਇਹ ਵੀ ਕਾਫੀ ਕਲਰ ਆ, ਇਹਦਾ ਹਲਕਾ ਡਿਜ਼ਾਈਨ ਆ, ਇਹ ਵੀ ਬਹੁਤ ਸੋਹਣਾ। ਇਹ ਜਿਵੇਂ ਅੱਗੇ ਫੰਕਸ਼ਨ ਆ ਰਹੇ, ਕਰਵਾ ਚੌਥ, ਮੈਰਿਜ ਫੰਕਸ਼ਨ ਆ ਰਹੇ, ਉੱਥੇ ਤੁਸੀਂ ਬਣਵਾ ਸਕਦੇ ਹੋ ਉਹਨਾਂ ਲਈ, ਫੰਕਸ਼ਨ ਲਈ। ਤੇ ਇਹਨਾਂ ਦਾ ਮੈਂ ਪ੍ਰਾਈਸ ਤੁਹਾਨੂੰ ਹਲਕਾ ਜਿਹਾ ਆਈਡੀਆ ਦੇ ਦਿੰਦੀ ਹਾਂ, ਪ੍ਰੋਪਰ ਇਹਦਾ ਪ੍ਰਾਈਸ ਨਹੀਂ, ਕਿਉਂਕਿ ਜਿਵੇਂ ਜਿਵੇਂ ਵਰਕ ਹੋਏਗਾ ਉਹਦੇ ਅਕੋਰਡਿੰਗ ਹੀ ਪ੍ਰਾਈਸ ਇਹਦਾ ਬਣਦਾ। ਇਹ ਪੱਚੀ ਛੱਬੀ ਹਜ਼ਾਰ ਪਲੱਸ ਨੇ ਜੀ ਇਹ, ਕਿਉਂਕਿ ਆਪਾਂ ਨੇ ਜਿਹੜਾ ਕੀਤਾ ਪਿਓਰ ਵੈਲਵਟ 'ਤੇ ਇਹ ਸਾਰਾ ਕੰਮ ਕੀਤਾ ਹੋਇਆ। ਤੇ ਸਾਰੇ ਆਪਣੇ ਰੈਡੀ ਹੋ ਕੇ ਚੱਲੇ ਨੇ। ਇੱਧਰ ਆਪਣਾ ਹੈਂਡ ਵਰਕ ਦਾ ਸੂਟ ਵੀ ਚੱਲਾ, ਤੇ ਚਾਰ ਆਪਣੇ ਸਟੋਲ। ਅਮਨ, ਇੱਕ ਦਾ ਡਿਜ਼ਾਈਨ ਅਲੱਗ ਹੈ, ਬਾਕੀਆਂ ਦੇ ਸੇਮ ਨੇ ਤਿੰਨਾਂ ਦੇ।
ਇੱਕ ਬੱਚੀ ਦਾ ਨਾ, ਛੋਟੀ ਦਾ।
ਅੱਛਾ, ਇਹ ਛੋਟੀ ਬੱਚੀ ਦਾ। ਹਾਂ, ਜੇ ਕੋਈ ਗਰਲ ਆਪਣੀ ਦਮੂ ਸਿੰਮੂ ਵਰਗੀ ਹੈ ਹਨਾ, ਗਰਲਿਸ਼, ਤੁਸੀਂ ਸਟੋਲ ਵੀ ਰੈਡੀ ਕਰਵਾ ਸਕਦੇ ਹੋ ਐਵੇਂ ਦਾ ਸਿੰਪਲ ਵਰਕ ਕਰਵਾ ਕੇ, ਠੀਕ ਹੈ ਜੀ। ਤੇ ਅਗਰ ਆਪਾਂ ਵਰਗਿਆਂ ਨੇ ਲੈਣੇ ਤੇ ਆਹ ਬਹੁਤ ਹੈਵੀ ਨੇ, ਤੇ ਜਿਵੇਂ ਮਰਜ਼ੀ ਮੈਂ ਨਹੀਂ ਚਾਰ ਚੰਨ ਲਾ ਦੇਣਗੇ। ਪ੍ਰੋਪਰ ਹੈਂਡ ਦਾ ਕੰਮ ਕੀਤਾ, ਦਬਕੇ ਦਾ, ਦਬਕਾ ਤੇ ਮੋਤੀ ਲਾਇਆ ਹੋਇਆ ਆਪਾਂ ਨੇ। ਲੱਭੇ ਸੂਟ?
ਨਾ ਤਾਂ।
ਕਿੱਥੇ ਰੱਖ ਛੱਡਿਆ? ਮੈਂ ਤਾਂ ਵੇਖਿਆ ਵੀ ਨਹੀਂ ਵਾਈਟ ਕਿੱਥੇ ਆ ਸੂਟ।
ਉਹ ਚ ਕਟ ਵਰਕ ਹੋਇਆ, ਮੈਂ ਤਾਂ ਟੰਗਿਆ ਪਿਆ ਨਾ, ਲਟਕੀ ਜਾਂਦਾ ਥੱਲੇ।
ਜੇ ਟੰਗਿਆ ਸੀ ਫਿਰ ਟੰਗ ਕੱਪੜਾ ਕਿਸੇ ਨੇ ਨਹੀਂ ਉੱਤੋਂ ਲਾਇਆ,
ਫਿਰ ਮੈਂ ਕਿਹਾ ਮੈਂ ਉਹ ਕਿਸੇ ਨੂੰ ਕਿਹਾ ਜਦੋਂ ਚੱਕ ਕੇ, ਮੈਂ ਕਿਹਾ ਲਟਕੀ ਜਾਂਦਾ, ਮੈਂ ਥੱਲੇ ਲਾ, ਮੈਂ ਬੁਰਾ ਲੱਗਦਾ ਏ।
ਫਿਰ ਲਾ ਕੇ ਰੱਖਤਾ ਹੋਣਾ ਕਿਤੇ।
ਉਹ ਉਹ ਕਿਸੇ ਕਢਾਈ ਵਾਲੇ ਥਾਂ ਰੱਖਤਾ ਏ ਹੁਣ।
ਹੂੰ, ਲੱਭਣਾ ਪੈਣਾ ਕਿੱਥੇ ਰੱਖਿਆ। ਇਹਨਾਂ ਦੇ ਵਿੱਚ ਤਾਂ ਕੋਈ ਵੀ ਨਹੀਂ ਹੈਗਾ।
ਆਹ ਤੇ ਚੱਲ ਹੀ ਨੀ ਰਿਹਾ, ਮਰਨਾ ਲੱਗਦਾ।
ਚੱਲ ਰਿਹਾ ਆ ਦੇ, ਇੱਥੇ ਖੜ ਆ ਦੇ।
ਉਹ ਤੇ ਖੜਾ ਤੇ ਕੰਮ ਕਿੱਥੇ ਕਰਾਂਗੇ ਖੜ ਕੇ ਉੱਥੇ?
ਹਾਂ, ਉਹੀ ਉੱਥੇ ਤਾਂ ਕੂਲਿੰਗ ਹੀ ਹੈ ਨਹੀਂ, ਉਹ ਪਰਲੇ ਪਾਸੇ ਕੂਲਿੰਗ ਹੈ ਨਹੀਂ, ਪਰ ਹੈ ਨਹੀਂ ਕੂਲਿੰਗ ਹੈ ਨਹੀਂ ਇਸ ਏਸੀ ਦੀ।
ਹਾਂ, ਇਹਨੂੰ ਵੀ ਵਾਧੂ ਪੈਸੇ ਲਾਏ ਨੇ।
ਐਡਾ ਵੱਡਾ ਲਵਾ ਰੱਖਿਆ ਮਿਤਸੂਬਿਸ਼ੀ ਦਾ ਤੇ ਕੂਲਿੰਗ ਵਾਲੀ ਹੈ ਨਹੀਂ। ਇਹਦੇ ਨਾਲ ਚੰਗਾ ਤਾਂ ਆਪਣੇ ਉਹ ਠੀਕ ਨੇ ਡਾਈਕਨ ਡੂਈਕਨ ਦੇ।
ਸਿੱਧਾ ਸਾਦਾ ਹਿਸਾਬ ਉਹਨਾਂ ਦਾ।
ਹਾਂ,
ਹਾਂ ਯਾਰ, ਉਹ ਸੂਟ ਵੀ ਮੈਨੂੰ ਐ ਸੂਟ ਸਿਲਾਈ ਹੋ ਜਾਣੀ ਆ।
ਲੱਭ ਲੈ ਆਰਾਮ ਨਾਲ, ਲੱਭ ਲੈ, ਦੇਖ ਲੈ। ਇੱਥੇ ਕੱਪੜੇ ਸਾਰੇ ਜੋ ਲਿਫਾਫਿਆਂ 'ਚ ਮੈਂ ਨਾਂ ਲਿਖ ਲਿਖ ਰੱਖੇ ਨੇ, ਬਾਕੀ ਜਿਹੜੇ ਨੇ ਉੱਤੇ ਹੀ ਪਏ ਨੇ, ਬਾਕੀ ਚੈੱਕ ਕਰ ਲੈ। ਉਹਨੂੰ ਆਈਡੀ ਇੱਧਰ ਤਾਂ ਹੈ ਨਹੀਂ ਕੁਛ ਵੀ, ਇੱਧਰ ਤਾਂ ਆਹੀ ਪਏ ਨੇ ਜਿਹੜੇ ਹੈਗੇ ਨੇ ਸਾਰੇ ਸੇਮ ਹੀ ਨੇ।
ਉਹ ਕਢਾਈ ਵਾਲਾ ਕਿਸੇ ਦਾ ਬਣਿਆ ਹੋਇਆ।
ਤੇ ਦਵਿੰਦਰ ਕੌਰ ਦਾ ਕਮੈਂਟ ਆਇਆ ਸੀ, ਸੌਰੀ ਜੀ ਮੈਂ ਭੁੱਲ ਗਈ ਕਿਉਂਕਿ ਵਲੌਗ ਜਦੋਂ ਸ਼ੂਟ ਕੀਤਾ ਸੀ ਪਹਿਲਾਂ ਤਾਂ ਕੀਤਾ ਹੋਇਆ ਪਿਆ ਸੀ, ਤੇ ਉਹਨਾਂ ਦੇ ਬੇਟੇ ਦਾ ਬਰਥਡੇ ਸੀ ਤੇ ਹੈਪੀ ਬਰਥਡੇ।
ਹਾਂ, ਦਮਨ ਨੂੰ ਦਮਨ ਵਾਲੇ ਤੇ ਕਹਿਤਾ ਸੀ ਆਪਾਂ ਨੇ।
ਹਾਂ, ਦਮਨ ਵਾਲੇ ਚੈਨਲ ਤੇ ਵੀ ਵਿਸ਼ ਕਰਤਾ ਸੀ ਤੇ ਬਸ ਆਪਾਂ ਲੇਟ ਹੋ ਗਏ ਹਾਂ ਜੀ, ਸੌਰੀ ਇਸ ਲਈ। ਤੇ ਸਾਡੇ ਵੱਲੋਂ ਪੂਰੀ ਬਾਸੀ ਫੈਮਿਲੀ ਵੱਲੋਂ ਹੈਪੀ ਬਰਥਡੇ ਬੇਟਾ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੁਹਾਨੂੰ ਸਾਰੀਆਂ ਖੁਸ਼ੀਆਂ ਦੇ ਪਰਮਾਤਮਾ। ਤੇ ਬਸ ਅਸੀਂ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਹਾਂ, ਗੁੱਸਾ ਨਾ ਕਰਿਆ ਕਰੋ ਹਨਾ ਕਿ ਅਸੀਂ ਲੇਟ ਹੋ ਗਏ ਤਾਂ ਕਰਕੇ, ਕਿਉਂਕਿ ਮਾਈਂਡ 'ਚ ਸਕਿਪ ਹੋ ਜਾਂਦਾ, ਕਾਫੀ ਕੰਮ ਕਰਨੇ ਸਾਰੇ ਕੁਝ ਆਪ ਕਰਨਾ ਪੈਂਦਾ।
ਬਲੌਗ ਵੀ ਲੇਟ ਹੋ ਜਾਣਾ ਕਈ ਵਾਰ।
ਹਾਂ, ਵਲੌਗ ਵੀ ਲੇਟ ਹੋ ਜਾਂਦੇ ਕਈ ਵਾਰੀ, ਦਿਮਾਗ 'ਚੋਂ ਵੀ ਨਿਕਲ ਜਾਂਦਾ। ਜਦੋਂ ਕਮੈਂਟ ਪੜ੍ਹ ਲੈਂਦੇ ਉਦੋਂ ਤਾਂ ਯਾਦ ਰਹਿੰਦਾ, ਫਿਰ ਬਾਅਦ 'ਚ ਭੁੱਲ ਜੀਦਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਸਾਡੇ ਭੈਣ ਭਰਾ ਬਹੁਤ ਵਧੀਆ ਨੇ, ਗੁੱਸਾ ਨਹੀਂ ਕਰਦੇ ਹੈਗੇ, ਉਹ ਬਹੁਤ ਸਪੋਰਟ ਕਰਦੇ ਨੇ ਸਾਨੂੰ। ਤੇ ਚਲੋ ਜੀ ਆਪਾਂ ਕਰ ਲਈਏ ਕੰਮ ਕਾਰ ਆਪਣਾ, ਇੱਧਰ ਜਾਣਾ ਆਪਾਂ ਨੇ ਹੁਣੇ ਬਾਜ਼ਾਰ ਜਾਣਾ। ਬਾਜ਼ਾਰ ਜਾਣ ਵਾਲੇ ਮੇਰੇ ਕੱਪੜੇ ਤਾਂ ਹੈ ਨਹੀਂ, ਵੱਟ ਪਏ ਹੋਏ ਨੇ, ਚੇਂਜ ਚੇਂਜ ਕਰਨੇ ਪੈਣੇ ਨੇ।
ਪਟਾਂ ਵਾਲਾ ਖੋਲਣਾ ਸੀ।
ਉਹ ਸੂਟ ਉਦਣ ਆ ਗਈਆਂ ਭੈਣੇ, ਉਹ ਸੂਟ ਦੇ ਪਿੱਛੇ ਹੀ ਪੈ ਗਈਆਂ, ਕਹਿੰਦੇ ਲੈਣਾ ਤੇ ਲੈਣਾ ਹੀ ਉਹੀ ਸੂਟ ਹੈ, ਉਹ ਜਿਹੜਾ ਉੱਤੇ ਪਿਆ ਲਾ ਉਹਨੂੰ।
ਕਿਹੜਾ? ਉੱਪਰ ਵਾਲਾ ਤੇ ਦੇ ਲੈਣਾ।
ਗੱਡੀ 'ਚ ਬਹਿ ਗਏ ਹੁਣ।
ਗੱਡੀ ਚੱਲੂਗੀ।
ਸਾਰੇ ਹੀ ਆ ਗਏ, ਮਾਸੀ ਆ ਗਏ ਤੇ ਮੰਮਾ ਆ ਗਏ ਤੇ ਵਿਚਾਲੇ ਬੈਠੀ ਆ ਮੈਂ ਤੇ ਅੱਗੇ ਬੈਠੇ ਨੇ ਪਰਨੀਤ ਫਤਿਹ ਹੋਣੀ।
ਹਾਂ, ਤੇ ਪਾਪਾ ਚਾਚੂ ਜੀ ਤੋਂ ਹਵਾ ਪਵਾਉਂਦੇ ਤੇ ਉਹ ਨਾ ਵੱਡਾ ਐ ਡਾਊਨ ਹੋ ਕੇ ਬੈਠੇ ਤੇ ਕਹਿੰਦੇ ਹਵਾ ਪਾਉਣੀ, ਮੈਂ ਕਹਿੰਦੀ ਤਾਂ ਆਪ ਹਵਾ ਮੁੱਕੀ ਪਈ ਹੈ।
ਤੇ ਹੂੰ
ਉਹ ਹਿੱਲੀ ਗਿਆ ਵਿਚਾਰਾ।
ਉੱਠ ਉੱਠੇ ਵੀ ਉਹ ਵਾਲੇ ਬਹੁਤ ਟਾਈਮ ਲੈ ਕੇ ਕਿ ਹਾਏ
ਹਾਂ,
ਪਹਿਲਾਂ ਉਹਨਾਂ ਸਟਾਰਟ ਕੀਤਾ ਇੰਜਣ ਜਿਹਾ।
ਹਵਾ ਭਰਨੀ ਪੈਣੀ ਹੈ।
ਉਹਨਾਂ ਨੂੰ ਹੈਗਾ ਕਿੱਥੋਂ ਕਸਟਮਰ ਆ।
ਭੈਣਾਂ ਦੇ ਬੁਟੀਕ ਵਰਗੇ ਨੇ।
ਹਾਂ, ਨਹੀਂ ਭੈਣ ਵੀ ਠੀਕ ਕਰਦਾ, ਐਕਟਿਵ ਰਹਿੰਦੇ ਚੌਵੀ ਘੰਟੇ।
ਨਹੀਂ, ਭੈਣਾਂ ਦੇ ਬੁਟੀਕ ਵਰਗੇ ਇਹ ਨੇ ਕਿ ਕਸਟਮਰ ਅਟੈਂਡ ਕਰਨਾ ਨਹੀਂ ਆਉਂਦਾ ਭੈਣਾਂ ਦੇ ਬੁਟੀਕ ਨੂੰ। ਆਹੀ ਆਨਲਾਈਨ ਕਸਟਮਰ ਬਹੁਤ ਸੋਹਣਾ ਅਟੈਂਡ ਕਰਦੇ ਆ, ਪਰ ਜਦੋਂ ਕੋਈ ਸਾਹਮਣੇ ਆ ਜਾਂਦਾ ਨਾ, ਜਦੋਂ ਨਵਾਂ ਬੁਟੀਕ ਖੋਲਿਆ ਤਾਂ ਸਾਨੂੰ ਐ ਲੱਗਦਾ ਕਿ ਅਸੀਂ ਕਿ ਆਨਲਾਈਨ ਦੱਸਦੇ ਆ ਹਨਾ, ਪ੍ਰਾਈਜ਼ ਵੀ ਦੱਸਦੇ ਆ, ਫੈਬਰਿਕ ਦੱਸਦੇ ਆ, ਜਦੋਂ ਸਾਹਮਣੇ ਦਾ ਕਹਿੰਦਾ ਵੇਖ ਲਓ ਆਪੇ ਹੀ।
ਹਾਂ, ਆਈ ਨਰਵਸ ਹੋ ਜਾਣਾ। ਵੇਖ ਲਓ ਆਪੇ, ਪਰ ਹੌਲੀ ਹੌਲੀ ਸਾਨੂੰ ਹੁਣ ਪਤਾ ਲੱਗ ਰਿਹਾ ਨਾ,
ਹਾਂ, ਹੌਲੀ
ਡੀਲ ਕਰਨਾ ਆ ਜਾਏਗਾ।
ਡੀਲ ਕਰਨਾ ਆ ਰਿਹਾ, ਪਰ ਇੰਨਾ ਵਾਂਗੂ ਨੀ ਨਾ ਸਾਹ ਸੱਤ ਮੁੱਕੇ
ਹੌਲੀ ਆ ਹੋ ਰਿਹਾ।
ਸਹੀ।
ਪਏ, ਪਤਾ ਨੀ ਵਿਚਾਰੇ ਆ
ਚੰਗੀ ਭਲੀ ਉਹਨਾਂ ਦੀ ਗੋਸਿਪ ਚੱਲ ਰਹੀਆਂ ਸੀਗੀਆਂ ਵਿਚਾਰਿਆਂ ਦੀਆਂ।
ਹਾਂ, ਚਾਚੂ ਨੇ ਆ ਕੇ ਮੈਂ ਕਿਹਾ ਵੀ, ਮੈਂ ਕਿਹਾ ਉਹ ਚੰਗੇ ਵਿਚਾਰੇ ਗੁੱਤ ਗੁੱਤ ਬਗੂ ਕਾ ਕੀ ਗੁਫ਼ਤਗੂ ਗੁਫ਼ਤਗੂ ਕਰਨ
ਗੁਫ਼ਤਗੂ ਗੁਫ਼ਤਗੂ ਕਰਨੇ।
ਗੁ-
ਹਾਂ ਹਾਂ,
ਗੁਫ਼ਤਗੂ ਕਰਨ ਦੇ ਚਾਚੂ ਨੇ ਵਿੱਚ
ਮਾੜਾ
ਚਾਚੂ
ਰੰਗ 'ਚ ਭੰਗ ਪਾ ਛੱਡੀ।
ਪੱਗ
ਚਾਚੂ ਕਹਿੰਦਾ ਮੈਂ ਗੱਡੀ 'ਚ ਹਵਾ ਭਰਾਣੀ ਤੇ ਹਵਾ ਤਾਂ ਉਹਨਾਂ 'ਚ ਆਪਸ 'ਚ ਨਹੀਂ, ਆਪ ਆਪ ਨਹੀਂ ਹੈਗੀ ਵਿੱਚ।
ਦਮੂ ਮੇਰਾ ਜੀ ਉਹ ਕੁਰਸੀਆਂ ਲੈ ਕੇ ਜਾਈਏ ਆਪਾਂ ਪਾਰਕ 'ਚ ਰੱਖਣ ਨੂੰ
ਆਹੋ।
ਜਿਹੜੀਆਂ ਪਈਆਂ ਨੇ।
ਹੋਰੀ ਤਾਂ ਨਹੀਂ ਬਣਾਤੀ ਵਿੱਚ।
ਆਪਣੀ ਪੈਰੀ ਤੇਰੀ ਬਣਾ।
ਕੁਲਵਿੰਦਰ ਹੱਥ ਬਣਾਇਆ, ਉਹਦੀ ਆਕੜ ਨਹੀਂ ਪੈਰੀ।
ਕੁਲਵਿੰਦਰ ਨੇ ਹੱਥ ਲਾ ਕੇ ਸਾਰਾ ਹਿਲਾਤਾ ਉਹ ਵਿਚਾਰਾ।
ਪਰਨੀਤ ਅੱਜ ਜਾਰਡਨ ਸੰਧੂ ਲੱਗਣ ਡਿਆ।
ਹਾਂ।
ਜਾਰਡਨ,
ਜਿਹੜੇ ਅੰਕਲ ਹਵਾ ਭਰਨੇ ਉਹ ਥੱਕ ਗਏ ਵਿਚਾਰੇ ਦਸਾਂ ਮਿੰਟਾਂ 'ਚ ਹੀ। ਪ੍ਰਧਾਨ ਭਰਤੀ ਹਵਾ।
ਹੂੰ
ਉਹ ਜੋ ਹੱਥ ਮਿਲਾਇਆ ਉਹ ਤੇ ਸਾਰਾ ਹੀ ਹਿੱਲ ਗਿਆ ਵਿਚਾਰਾ। ਉਹ ਚੌਂਕੜੀ ਮਾਰੀ ਬੈਠਾ, ਤੂੰ ਜਾ ਕੇ
ਇਹ ਵੀ ਹੱਥ ਏਡੀ ਜ਼ੋਰ ਦੀ
ਤੁਹਾਡੀ ਗਲਤੀ ਚਾਚਾ, ਤੁਸੀਂ ਆਰਾਮ ਨਾਲ ਹੱਥ ਮਿਲਾ
ਹੱਥ ਐ ਮਾਰਿਆ।
ਨਹੀਂ, ਇੱਕ ਮਿੰਟ ਹੱਥ ਕੱਢਿਆ ਅਗਲੇ ਨੇ, ਅਰਮਾਨ ਨਾਲ ਜੇਬ 'ਚੋਂ ਹੱਥ ਕੱਢਿਆ।
ਮਿਲਾ ਲੈਂਦੇ।
ਹੂੰ
ਉਹ ਕੋਈ ਫੀਲ ਨਹੀਂ ਹੈਗੀ ਉਹਦੇ ਅੰਦਰ ਤੁਹਾਡੇ ਨਾਲ ਹੱਥ ਮਿਲਾਉਣ ਦੀ।
ਉਹ ਐਟੀਟਿਊਡ ਨਹੀਂ ਪੈਰਾ ਕੁਲਵਿੰਦਰ ਮਾਰ ਹੱਥ ਸੁੱਟਣ ਡਿਆ ਨੂੰ।
ਉਹ ਕਹਿੰਦਾ ਬੁੜਾ ਹੋ ਗਿਆ ਹੁਣ ਮੈਂ ਕਹਿੰਦਾ।
ਲਾ ਤੇ ਬੁੜਾ ਹੱਥ ਨਹੀਂ ਮਿਲਾਈਦਾ।
ਅੱਛਾ
ਹਾਰ ਨਹੀਂ ਮੰਨਣੀ ਜ਼ਿੰਦਗੀ ਤੋਂ।
ਹੂੰ
ਜਿੰਨਾ ਚਿਰ ਸਾਹ ਚੱਲਦਾ ਉਹਨਾਂ ਚਿਰ ਬੰਦਾ ਨਾ ਤਾਂ ਬੁੜਾ ਹੋਵੇ ਨਾ ਬੰਦਾ ਮਰਿਆ ਸਮਝੇ ਆਪਣੇ ਆਪ ਨੂੰ, ਠੀਕ ਹੈ ਨਾ?
ਨਾ
ਹਾਂ,
ਸਾਹ ਚੱਲਦੇ ਨੇ ਦਾ ਮਤਲਬ ਸਮਝ ਲਓ ਕਿ ਆਪਾਂ ਦੁਨੀਆ ਤੇ ਹੈਗੇ ਆ, ਤੇ ਇਹਦਾ ਮਤਲਬ ਇਹ ਹੈ ਕਿ ਯਾਰ ਆਪਾਂ ਜਵਾਨ ਆ ਤੁਰੇ ਫਿਰਦੇ ਆ ਨਾ।
ਹੂੰ ਉਹ ਕਹਿੰਦੇ ਤਾਂ ਹੈਗੇ ਨੇ, age doesn't matter in life.
ਪਹਿਲਾਂ ਹੀ ਤੁਸੀਂ ਯਾ ਬਿਲਕੁਲ ਸਹੀ ਗੱਲ ਹੈ। ਮੈਨੂੰ ਵੀ ਜਰਮਨ ਦਾ ਯਾ ਯਾ ਤੇ ਹੁਣ ਹੀ ਦੇ।
ਇਧਰ ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਨਹੀਂ, ਮੈਂ ਬੜੀ ਟੈਨਸ਼ਨ ਚ ਆ। ਮੈਂ ਜਿਹੜੇ ਭਈਏ ਆਏ ਹੋਏ ਉਹਨਾਂ ਦਾ ਖਾਣੇ ਦਾਣੇ ਦੀ ਮੈਨੂੰ ਬੜੀ ਟੈਨਸ਼ਨ ਪਈ ਹੈ।
ਸਪੀਚਲੈਸ।
ਉੱਤੋਂ ਮੰਗ
ਮੈਂ ਤਾਂ ਸੋਚਿਆ ਸੀ ਕਿ ਉਹ ਆਉਣਗੇ ਤੇ ਖਾਣਾ ਬਣਾਉਣਗੇ ਤੇ ਸਾਨੂੰ ਵੀ ਦੇ ਦੇਣਗੇ ਦੋ ਰੋਟੀਆਂ, ਉਹ ਤੁਹਾਡੇ ਤੇ ਹੀ ਹਾਵੀ ਹੋ ਗਏ।
ਉਹ ਪੁੱਠਾ ਪੈ ਗਿਆ।
ਨਹੀਂ ਨਹੀਂ, ਅੱਜ ਉਹਨਾਂ ਨੂੰ ਸਮਾਨ ਨਹੀਂ ਨਾ ਮਿਲਿਆ, ਉਹ ਕਹਿੰਦੇ ਜਗ੍ਹਾ ਹੀ ਹੈ ਨਹੀਂ ਰੱਖਣ ਨੂੰ ਚੁੱਲ੍ਹਾ।
ਪੁੱਠਾ ਪੈ ਗਿਆ।
ਹੁਣ ਸਵੇਰੇ ਉਹਨਾਂ ਚੁੱਲ੍ਹੇ ਲਈ ਜਗ੍ਹਾ ਬਣਾਉਣੀ ਹੈ, ਚੁੱਲ੍ਹੇ ਲਈ ਜਗ੍ਹਾ ਬਣਾਉਣਗੇ।
ਲੈ
ਲੋ ਬਈ, ਗਾਣੇ ਚੱਲ ਪਏ। ਪਹੁੰਚ ਚੁੱਕੇ ਹਾਂ ਡੀਮਾਰਟ, ਹੁਣ ਅੰਦਰ ਚੱਲਦੇ ਹਾਂ ਤੇ ਸਮਾਨ ਦੇਖਦੇ ਹਾਂ। ਗੱਡੀ ਲਵਾਇਆ ਪ੍ਰਨੀਤ ਪਾਪਾ ਨਾਲ।
ਮੈਂ
ਗੱਡੀ ਨੂੰ ਜਗ੍ਹਾ ਹੀ ਹੈ ਨਹੀਂ ਤੇ ਆਹ ਮਿੱਟੀ ਪਈ ਹੈ ਨਹੀਂ ਵਿੱਚ, ਇਹਨੂੰ ਤਾਂ ਪਿੱਛੇ ਹੀ ਲਾ ਦਿਓ।
ਬਸ ਬਸ ਫਤਿਹ ਬਸ।
ਨਿਕਲੂ ਕਿਵੇਂ?
ਤੁਸੀਂ ਜਾਓ, ਮੈਂ ਲਾ ਲੂੰਗਾ।
ਆਹ ਫਿਰ ਤੁਸੀਂ ਜਾਓ ਯਾਰ। ਦਮਨ ਤੂੰ ਆਪਣਾ ਬਣਾ ਰਹੀ ਹੈ?
ਆ ਵੀ ਸੋਹਣਾ। ਹੂੰ
ਹੋਇਆ ਸੀ ਇੱਕ ਹਜ਼ਾਰ ਇੱਕ ਹਜ਼ਾਰ ਡੇਢ।
ਗਿਆਰਾਂ ਸਾਢੇ ਗਿਆਰਾਂ ਸੌ ਹੈ, ਸਾਢੇ ਗਿਆਰਾਂ ਸੌ।
ਕਿੰਨਾ ਸੋਹਣਾ
ਤੈਨੂੰ ਮੈਂ ਕਿਹਾ ਤਾਂ ਹੈਗਾ ਸੀ ਪਰ
ਆ। ਉੱਤੇ ਜਿਹੜੀ ਆ ਚੀਜ਼ਾਂ ਲੱਗੀਆਂ ਹੋਈਆਂ ਨੇ, ਬਹੁਤ ਸੋਹਣੀਆਂ ਨੇ। ਆ ਦੇਖੋ ਮਾਸੀ, ਤੈਨੂੰ ਦਿਖਾਇਆ ਨਹੀਂ ਸੀ, ਆਪ ਹੀ ਡੱਬਾ ਚੱਕ ਲਿਆ।
ਤੇ ਕੋਈ ਹੈ ਹੀ ਨਹੀਂ ਦਿਖਾਉਣ ਵਾਲਾ ਤਾਂ ਕਿਹਨੂੰ ਕਹਿਣਾ ਹੈ?
ਆ ਕੋਲੀਆਂ ਪਈਆਂ ਨੇ। ਆ ਟਰੇ ਅਸੀਂ ਇੱਕ ਲਿੱਤੀ ਹੈ।
ਦੇਖੀ ਤੂੰ
ਆਇਆ ਕੋਈ ਪਸੰਦ? ਆਇਆ ਕੋਈ ਪਸੰਦ?
ਦੇਖ ਰਿਹਾ
ਦੇਖੋ ਉਹ ਠੀਕ ਹੈ, ਇਹ ਚ ਹੋਰ ਕੋਈ ਡਿਜ਼ਾਈਨ ਮਿਲ ਜੂਗਾ?
ਛੋਟਾ ਹੈ ਬਣੇ ਫਿਰ ਐ ਛੋਟਾ ਹੈ, ਬਿਲਕੁਲ ਪਤਲਾ।
ਕਿਵੇਂ
ਆ ਚੀਜ਼ ਛੋਟੀ ਹੈ, ਹੱਥ ਵੀ ਨਹੀਂ ਪੈਣਾ ਸਾਫ਼ ਕਰਨਾ। ਥੋੜਾ ਜਿਹਾ ਖੁੱਲਾ, ਥੋੜਾ ਖੁੱਲਾ ਚਾਹੀਦਾ, ਖੁੱਲਾ।
ਹੱਥ ਇਹਦਾ ਹੱਥ ਨਾਲ ਨਹੀਂ ਸਾਫ਼ ਹੋਣੇ ਤਾਂ ਉਹਦੇ ਤੋਂ ਹੋਣਾ।
ਉਹਨਾਂ ਤੱਕ ਤਾਂ ਡਿਸ਼ ਵਾਸ਼ਰ ਆ ਜਾਣਾ।
ਦੇਖੋ ਸਾਈਜ਼
ਹਾਂ, ਸਹੀ ਹੈ, ਪਾਣੀ ਪੂਣੀ।
ਮੈਟ ਬਲੈਕ ਲਵਾਂ ਜਾਂ ਆਹ ਵਾਲਾ ਲਵਾਂ?
ਬਲੈਕ ਨਹੀਂ ਵਧੀਆ ਲੱਗੂਗਾ, ਜੁਐਲਰੀ ਵਾਸਤੇ ਐਵੇਂ ਦਾ ਵਧੀਆ ਲੱਗੂਗਾ।
ਬੈੱਡ ਸ਼ੀਟ ਸੋਹਣੀ ਹੈ।
ਬੈਠੀ ਸੀ ਆਹ ਹੈ।
ਹੈਂ, ਆਹ ਵਾਲੀ ਬੈੱਡ ਸ਼ੀਟ ਸੋਹਣੀ ਹੈ। ਇੱਧਰ ਦੇਖ ਰਹੇ ਨੇ ਹੁਣ ਵਾਈਪਰ। ਬੈੱਡ ਸ਼ੀਟ ਹੋਈ ਨਹੀਂ ਸਿਲੈਕਟ?
ਬੈੱਡ ਸ਼ੀਟ ਅਜੇ ਉਹ ਸੈੱਟ ਨਹੀਂ ਆਈ। ਆਹ ਵਾਈਪਰ ਦੇਖੀ, ਛੋਟਾ ਕੱਢ ਸਭ ਤੋਂ, ਸਭ ਤੋਂ ਛੋਟਾ।
ਕਿਹੜਾ?
ਬੈੱਡ ਤਾਂ ਫਿਰ ਬਾਹਰੋਂ ਦੇਖਣੇ ਪੈਣੇ।
ਏਦਾਂ ਚ
ਲੋ ਜੀ, ਸਾਡੀਆਂ ਸਕੂਟਰੀਆਂ ਹੋ ਗਈਆਂ ਖਰਾਬ, ਇਹ ਹੁਣ ਅੱਜ ਚੱਲੀਆਂ ਰੇੜੀ। ਹਾਏ, ਇਹਦੇ ਪੈਰ ਜੇ ਕਿਵੇਂ ਟੁੱਟ ਗਏ ਵਿਚਾਰੀ ਦੇ।
ਨਾ ਇੱਕ ਤਾਂ ਲੈ ਜਾ ਤੇ ਗੱਡੀ ਲੈ ਜਾ ਫਿਰ। ਗੱਡੀ ਦਾ ਵੀ ਕਰਨਾ ਹੀ ਕਿਰਾਇਆ।
ਗੱਡੀ
ਵੇਚੀ ਬਣਾਉਣੇ ਤੇ ਵੇਚੀ ਬਣਾਉਣੇ ਗੱਡੀ ਕਿੰਨੇ ਰੁਪਏ ਆਇਆ ਉਹਦਾ? ਪੂਰਾ ਪੰਜ ਸੌ। ਚਲੋ ਉਹ ਲੈ ਜਾਣ, ਉਹ ਗੱਡੀ ਚੜਾ ਉਹ ਗੱਡੀ ਭਰਾ ਦੇ ਤੇ ਕੋਈ ਫਾਇਦਾ ਹੈ ਨਹੀਂ, ਧੱਕਾ ਕਰਾਂਗੇ ਆਪਾਂ ਨਾਲ ਵਾਲੇ ਖਰਾਬ ਹੋ
ਹਾਂ, ਐ ਕਰਕੇ ਦੇਖੋ ਉਤਾਰ,
ਇੱਕ ਸਮਾਨ ਨੇ ਕਿਤੇ
ਐ ਆ ਜਾਣਗੀਆਂ ਉਤਾਰ, ਐ ਟੇਢੀਆਂ। ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਟਾਈਮ ਆ ਜੀ ਮਾਰਨਿੰਗ ਦਾ ਤੇ ਅੱਜ ਆਪਾਂ ਨੇ ਜਾਣਾ ਬਾਜ਼ਾਰ। ਅੱਜ ਕੀ ਆਪਾਂ ਰੋਜ਼ ਹੀ ਬਾਜ਼ਾਰ ਜਾਂਦੇ ਆ ਤੇ ਆਪਾਂ ਨੇ ਜਾਣਾ ਜੀ ਅੱਜ ਵਾਸ਼ਰੂਮ ਦਾ ਸਪੈਸ਼ਲ ਸਮਾਨ ਲੈਣ ਥੋੜਾ ਬਹੁਤਾ। ਬਾਕੀ ਤੁਹਾਨੂੰ ਉੱਥੇ ਦਿਖਾਈ ਜਾਵਾਂਗੇ ਵੀਡੀਓ 'ਚ, ਇਹਦੇ ਬਣਾ ਜਾਣ
ਇਹਦੇ ਬੂਟ ਕਿੱਧਰ ਪਾਈ ਫਿਰਦਾ ਇਹ? ਆਹੋ, ਇਹ ਨਾਲ ਜਾਣਾ ਮਕਲਾਵਾ ਇਹਦਾ।
ਤੇ ਬਾਕੀ ਤੁਹਾਨੂੰ ਦੱਸਾਂਗੇ ਉੱਥੇ ਜਾ ਕੇ ਕੀ ਕੀ ਲੈ ਕੇ ਆਉਣਾ। ਅੱਜ ਦੇ ਦਮੂ ਨੂੰ ਕੀ ਕਰ ਰਿਹਾ?
ਹਾਏ ਗਰਮੀ। ਚਾਚੂ ਬੈਠੂਗਾ ਅੱਗੇ। ਚਾਚੂ ਥੋੜੇ ਜਾ ਰਹੇ, ਚਾਚੂ ਵੀ ਜਾ ਰਹੇ ਨੇ।
ਆ ਜਾ ਆ ਜਾ।
ਹੋਰ ਚਾਚੂ ਵੀ।
ਹਾਂ ਚਲੋ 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 ਚਲੋ, ਅੰਦਰ ਚਲੋ ਫਤਿਹ। ਪਰਨੀਤਾ ਤੁਸੀਂ ਚਿੱਲ ਮਾਰਿਓ, ਦੁਕਾਨ ਤੇ ਬਹਿ ਜਾਓ ਜਾ ਕੇ।
ਦੁਕਾਨ ਤੇ ਬੈਠੋ ਉਧਰ।
ਸੋਨੂੰ ਉਧਰ ਦੀ ਆ ਜਾ।
ਕੋਰਟ ਚ ਆਏ ਆ।
ਬਾਏ ਬਾਏ।
ਪੂੜੇ ਬਣਾ ਕੇ ਖਾ ਲਿਓ ਪੂੜੇ।
ਚਲੋ ਚੇਂਜ ਤਾਂ ਕਰ ਲਾਂਗੇ ਨਾ, ਫਿਰ ਚਾਰ ਸੌ ਰੁਪਏ ਦੀ ਵਧੀਆ ਦੀ। ਇਹ ਆਪਾਂ ਨੂੰ ਸੀਲ ਜੀ ਖੋਲ ਕੇ ਉਹ ਕਰਨੀ ਪਿਆ ਕਰੂਗੀ, ਮਤਲਬ ਦਿੱਕਤਾਂ ਆ ਸਕਦੀਆਂ ਨੇ।
ਇੱਕ ਆਹ ਸਹੀ ਲੱਗਦੀ ਇੱਕ ਫਸਟ ਵਾਲੀ।
ਹਾਂਜੀ ਹਾਂ, ਇਹ ਸੀਲ ਦੇ ਬਿਨਾਂ ਉਹ ਤੋਂ ਮਿਲ ਜੂਗੀ ਨਾ, ਬਿਲਕੁਲ ਪਲੇਨ ਮਿਲੂਗੀ, ਉਹ ਮਾਡਲ ਆਉਂਦੇ ਨੇ।
ਚਾਰ ਸਹੀ ਹੈ, ਸਹੀ ਚਾਰ ਸਹੀ ਹੈ, ਚਾਰ ਸਹੀ।
ਇਹਨਾਂ ਚੀਜ਼ ਇਹ ਸੀਟਾਂ ਦਾ ਇਹ ਵੀ ਫਾਇਦਾ, ਸਾਰੀਆਂ ਕਵਰਡ ਨੇ ਜੀ। ਆ ਸਾਈਡਾਂ ਤੋਂ ਕਿਨਾਰੀਆਂ ਕਨੂਰੀਆਂ ਸਫਾਈ ਕਰਨੀ ਬਹੁਤ ਆਸਾਨ ਹੈ। ਜਿਵੇਂ ਆਹ ਸੀਟਾਂ ਨੇ ਨਾ, ਉਰੇ ਖੱਡੇ ਜਿਹੇ ਪਾਏ ਹੋਏ ਨੇਗੇ, ਇਹ ਸਾਰੀਆਂ ਕਵਰਡ ਨੇਗੀਆਂ।
ਹਾਂ, ਉਹ ਵੀ ਉਹ ਚੀਜ਼ ਤਾਂ ਮੈਂ ਵੀ ਨਹੀਂ ਲਾਈਕ ਕਰਦੀ। ਆ ਚੀਜ਼ਾਂ ਮੁੜ ਕੇ ਮਿੱਟੀ ਜਿਹੀ ਫਸ ਜਾਂਦੀ, ਗੰਦਾ ਲੱਗਦਾ।
ਇੱਕ ਆਹ ਠੀਕ, ਇੱਕ ਉਹ ਠੀਕ ਹੈ।
ਇਹ ਚੀਜ਼ ਦਾ ਫਾਇਦਾ ਇਹੀ ਹੈ, ਜਿਵੇਂ ਆਪਾਂ ਕਰਦੇ ਹਾਂ ਨਾ, ਇਹਦੇ ਵਿੱਚ ਉਰੇ ਦੇ ਗੰਦਾ ਜਿਹਾ ਹੋ ਜਾਂਦਾ ਜੀ, ਆਹ ਉਰੇ ਦੇ ਗੰਦਾ ਹੋ ਜਾਂਦਾ, ਉਹ ਗੰਦਾ ਨਹੀਂ ਹੁੰਦਾ ਫਿਰ ਤਾਂ ਆਪਾਂ ਨੂੰ ਲੱਗਦਾ।
ਆ ਚੀਜ਼ ਚੱਲ ਰਹੀ ਨਾ, ਪ੍ਰੈਸ਼ਰ ਬਰਸ਼ ਵੀ ਵਧੀਆ ਸੀ।
ਹੂੰ।
ਇਹ ਇਹਦਾ ਰੇਟ ਜ਼ਿਆਦਾ ਹੈ। ਹੂੰ
ਇਹ ਨੌ ਹਜ਼ਾਰ ਗਿਆਰਾਂ ਦੀ।
ਇਹ ਨੌ ਹਜ਼ਾਰ ਦਾ।
ਜ਼ਿਆਦਾ ਪਸੰਦ ਤਾਂ ਵੈਸੇ ਉਹ ਹੀ ਹੈ ਆਹ ਦੋਨੋਂ
ਕਿਹੜੀ?
ਉਹਨਾਂ ਦਾ ਪਿੰਡ ਮਿਲਾ ਮੁੱਲਾ
ਉਹ ਗੋਲ ਚ ਆ ਗਈ ਬਿਲਕੁਲ।
ਉਹ ਗੋਲ ਹੈ ਤੇ ਛੋਟੀ ਹੈ, ਉਹ ਸਪੇਸ ਘੱਟ ਹੈ, ਜਗ੍ਹਾ ਘੱਟ ਵਧੀਆ।
ਹੂੰ।
ਹੂੰ।
ਬੈਠ ਕੇ ਦੇਖੋ।
ਆ ਡਿੱਗ ਜੇ ਭਾਵੇਂ ਇੱਥੇ ਬੈਠ ਕੇ ਦੇਖ।
ਹਾਂ।
ਅੱਜ ਲੈ ਕੇ ਆਣਾ ਹੋਰ?
ਟੂਟੀਆਂ ਜੈਕੁਆਰ ਦੀਆਂ ਨੇ ਜੀ, ਟੂਟੀਆਂ ਸੈਰਾ ਵੀ ਮਿਲ ਜਾਣਗੀਆਂ।
ਆ ਚੀਜ਼
ਉਹ ਮਤਲਬ ਜ਼ਿਆਦਾ ਆਪਣੇ ਏਰੀਆ ਟੂਟੀਆਂ ਜੈਕੁਆਰ ਦੇ ਚੱਲਦੇ ਆ, ਦੂਜਾ
ਉਹ ਗੋਲ ਜਿਹੜਾ ਸੀ ਉਹ ਦਿਖਾਏ ਉਹ ਸਾਰਿਆਂ ਨੇ।
ਆਹ ਸੋਹਣਾ।
ਉਹ ਉਹਦੇ ਵਾਂਗੂ ਦਾ ਕਸ਼ਤੀ ਨਹੀਂ ਹੁੰਦੀ ਜਿਹੜੀ,
ਆਹ ਸੀ ਕਸ਼ਤੀ।
ਇਹਦੇ ਵਾਂਗੂ ਪਰ ਵੱਡਾ ਸੀ ਚਿੱਟਾ।
ਹਾਂ, ਪ੍ਰੈਸ਼ਰ ਉੱਪਰ ਪਾਣੀ ਦਾ ਆਊਗਾ।
ਹਾਂਜੀ ਹਾਂ, ਸਾਰਾ ਘੁੰਮ ਕੇ ਜਾਊਗਾ ਜੀ।
ਜੇ ਅਰਥਕੁਏਕ ਆ ਗਈ ਤੇ ਸਾਰੇ ਹਿੱਲ ਕੇ ਡਿੱਗ ਜਾਣ ਫੇਰ।
ਓਏ ਪਾਗਲ,
ਉਹਨਾਂ ਨੇ ਵਧੀਆ ਤਰੀਕੇ ਨਾਲ ਲਾਇਆ ਹੋਇਆ।
ਉਹਦੇ ਲੱਗੀ ਹੋਈ ਸੀਟ ਏਦਾਂ।
ਹੋਰ ਸਾਢੇ ਸੱਤ ਸੌ
ਆ ਏਦਾਂ ਆ ਦੇਖਦਾ ਉਹ ਹੌਸਲੇ ਲੱਗਾ ਨਾ, ਸਾਈਡਾਂ ਤੇ ਸਪੇਸ ਕਿੰਨੀ ਹੈ।
ਆਹੋ, ਛੱਡਾਂਗੇ ਉੱਥੇ, ਉਹ ਥੱਲੇ ਲਾ ਕੇ ਨਾ ਐਂਗਲ ਉਹਦੇ ਉੱਤੇ ਉਹ ਫਿੱਟ ਕਰ ਦਾਂਗੇ, ਸੀਮਟ ਹੀ ਲੱਗ
ਹੋਲਸੇਲ ਕਰਦਾ ਜੀ, ਜਿਹੜਾ ਹੋਲਸੇਲ ਵਾਲਾ ਡਿਸਟ੍ਰੀਬਿਊਟਰ ਹੁੰਦਾ ਰਿਟੇਲ ਵਾਲਾ ਨਹੀਂ।
ਇਹ ਉਹੀ ਜਿਹੜਾ ਉਹ ਟੁੱਟਿਆ ਮੈਨੂੰ ਲੱਗਦਾ।
ਜੂਗਾ।
ਆ ਜਾ ਤੇਰਾ ਇੱਕ ਦਿਨ ਇੱਕ ਕੋਲੇ
ਉਹਦਾ ਸੱਤ ਲੱਖ ਦੋ।
ਇਹ
ਇਹ ਜਿਹੜਾ ਬ੍ਰਾਂਡ ਹੈ ਸੇਰਾ, ਇਹ ਨਾ ਤਾਂ ਜ਼ਿਆਦਾ ਹਾਈ ਫਾਈ ਹੈ, ਨਾ ਜ਼ਿਆਦਾ ਮੀਡੀਅਮ ਹੈ ਨਾ ਆਪਣੀ ਰੇਂਜ।
ਹਾਂਜੀ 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 ਹਾਈ ਫਾਈ ਵੀ ਹੈਗਾ ਇਹ ਮਾਡਲ ਹੋ ਇੱਕ ਰੇਂਜ ਉੱਪਰ ਆਉਂਦੀ ਹੈਗੀ, ਉਹ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਹੈਗੀ, ਉਹ ਆਪਣੇ ਪਰ ਵਿਕਦੀ ਨਹੀਂ ਹੈਗੀ।
ਅੱਛਾ। ਹੂੰ, ਠੀਕ ਹੈ।
ਕੋਈ ਜ਼ਿਆਦਾ ਪ੍ਰੀਮੀਅਮ ਬ੍ਰਾਂਡ ਲੈਣਾ ਫਿਰ ਸਾਡੇ ਕੋਲ ਡੂਰਾ ਵਿਕ ਵੀ ਹੈਗਾ।
ਪਰਲੇ ਪਾਸੇ।
ਹਾਂਜੀ ਹਾਂਜੀ, ਲਾਸਟ ਤੇ ਹੋਇਆ ਸੀਗਾ, ਉਹ ਬ੍ਰਾਂਡ ਬਹੁਤ ਵਧੀਆ ਸੀ।
ਠੀਕ ਹੈ, ਠੀਕ ਹੈ।
ਕਿੱਥੇ ਦੇਖਣਾ ਤਾਂ ਕੋਈ ਲੱਗ
ਇੱਧਰ ਆ ਜਾਓ।
ਹਾਂ, ਇੱਕ ਵਾਰ ਦੇਖ ਆਵਾਂਗੇ ਜਾ ਕੇ।
ਹੋਰ
ਕੋਈ ਹੋਰ ਆਈਟਮ ਦੇਖਣੀ ਵੀਰ ਜੀ, ਕੋਈ ਸ਼ਾਵਰ, ਕੋਈ ਟੂਟੀਆਂ?
ਇਹ ਦੱਸਾਂ ਕੀ ਹੈ, ਹਾਲੇ ਨਾ ਉਹਨੇ ਸ਼ਾਇਦ ਸਾਨੂੰ ਸੀਟ ਵਾਸਤੇ ਕਿਹਾ ਵੀ ਸੀਟਾਂ ਲਿਆਓ, ਪੁਆਇੰਟ ਛੱਡਣੇ, ਕਹਿੰਦਾ ਲੈ ਆਓ ਕਹਿੰਦੇ ਤੁਸੀਂ, ਵਰਨਾ ਫਿਰ ਅਸੀਂ ਸਾਰਾ ਸਮਾਨ ਉਸ ਤੋਂ ਬਾਅਦ ਲੈ ਕੇ ਜਾਵਾਂਗੇ।
ਅੱਛਾ, ਤਾਂ ਸੀਟ ਦੇ ਪੁਆਇੰਟ ਛੱਡਣੇ ਹੋਣਗੇ।
ਬਾਕੀ ਰੇਟ ਸਾਨੂੰ ਨਾ ਐ ਨਾ ਹੋਵੇ ਕਿ ਸਾਨੂੰ ਪਤਾ ਲੱਗੇ ਵੀ।
ਨਹੀਂ ਨਹੀਂ, ਕੋਈ ਫਰਕ, ਉਹ ਮੇਰੀ ਜ਼ਿੰਮੇਵਾਰੀ ਹੋਈ ਸਾਰੀ। ਸਾਰੀ ਤਾਂ ਇੱਕ ਵਾਰ ਸਾਰੀ ਆਪਾਂ ਦਿਖਾ
ਕਿੱਡੀ ਸੀ ਉਹ ਤਾਰ, ਕਿਹੜੀ ਕਿੰਨੀ ਸੀ ਉਹਦੀ ਜਾਲੀ ਦੀ?
ਹੂੰ? ਜਾਲੀ ਦੀ ਮੈਂ ਕਹਿੰਦਾ ਵੀ ਡੇਢ ਫੁੱਟ ਬਹੁਤ ਆ,
ਉੱਪਰ ਵਾਲੀ ਵੀ ਤਾਰ ਦੀ, ਉਹ
ਡੇਢ ਫੁੱਟ ਵਾਲੀ ਜਾਲੀ।
ਉਹ ਨਹਾਉਣ ਵਾਲੇ ਦੀ ਤਾਂ ਵੱਧ ਚਾਹੀਦੀ ਹੈ ਦੂਜੇ ਦੀ।
ਪਈ ਆ ਉਰੇ ਜਾ ਰਹੀ, ਉਹ ਪਈ ਆ ਉਰੇ ਜਾ ਰਹੀ, ਜਿੰਨੀਆਂ ਵੀ ਪਈਆਂ ਨੇ ਉਰੇ ਸਾਰੀਆਂ ਚੱਕ ਲਿਆ।
ਛੱਡ ਦੇ।
ਇੱਧਰ ਆਇਓ, ਟੇਬਲ ਤੇ ਦਿਖਾਣਗੇ। ਇੱਥੇ ਆ ਜਾਓ ਪੱਖੇ ਥੱਲੇ।
ਮੈਂ ਪੱਖਾ ਲੈ ਕੇ ਬੜਾ ਪੱਖੇ ਤੇ ਖਲੋਤੇ।
ਹੋਰ
ਉਹ ਵਾਹਿਗੁਰੂ, ਇਹ ਤਾਂ ਬਹੁਤ ਲੰਬੀ ਹੋ ਗਈ।
ਤੇ ਦੋ ਫੁੱਟ ਦੀ ਆ ਗਈ।
ਦੋ ਫੁੱਟ ਦੀ ਟਾਇਲ।
ਆਪਾਂ ਨੇ ਲਵਾਏ ਕੀ ਹੋਏ ਨੇ, ਕੋਈ ਬੋਡੀ ਸ਼ਾਵਰ ਜਾਂ ਕੋਈ ਸੀਲਿੰਗ ਸ਼ਾਵਰ ਲਗਵਾਏ ਨੇ ਤਾਂ ਸਿੰਪਲ ਸ਼ਾਵਰ ਨੇ?
ਹਾਂ, ਸਾਰੇ ਸਿੰਪਲ ਸ਼ਾਵਰ ਨਹੀਂ ਹੈਗਾ, ਤਾਂ ਸਟਾਰਟ ਕਰਨਾ ਹੈ ਕੰਮ ਹਾਲੇ। ਉਹ ਉਹਨੇ ਦੇਖਿਆ ਜੈਟ ਜੁੱਟ ਵਾਲਾ ਸਿਸਟਮ ਰੱਖਾਂਗੇ ਸਾਰਾ, ਜਿਹੜਾ ਐਵੇਂ ਪ੍ਰੈਸ਼ਰ ਜਿਹਾ ਮਾਰ ਕੇ ਸਾਰਾ ਕਰ ਲੈਂਦੇ ਹਾਂ। ਇਹ ਕਿਸ ਰੇਂਜ 'ਚ ਨੇ ਇਹ?
ਆਹ ਟਾਈਲ ਵਾਲੀ, ਆਹ ਟਾਈਲ ਵਾਲੀ ਆ ਗਈ ਵੀਰ ਜੀ। ਇਹ ਬਸ ਟਾਈਲ ਲਾ ਕੇ ਵਿੱਚੋਂ ਕਟਿੰਗ ਕਰਕੇ ਪੈ ਜੂਗਾ।
ਨਿਕਲਣਾ ਨਹੀਂ, ਬਹੁਤ ਵਧੀਆ। ਇਹ ਤਾਂ ਬਹੁਤ। ਹੂੰ,
ਆਹ ਸਹੀ ਰਹਿੰਦੀ ਹੈ ਜੀ, ਇਹ ਚ ਥੋੜੇ ਟਾਈਮ ਬਾਅਦ ਜਾ ਕੇ ਇੰਨੀ ਪਾਣੀ ਦੀ ਨਿਕਾਸੀ ਨਹੀਂ ਹੁੰਦੀ ਜੀ, ਬਾਥਰੂਮ ਆਪਣਾ ਲੇਟ ਖਾਲੀ ਹੋਇਆ ਕਰੂਗਾ।
ਕਿਹੜੀ ਸਹੀ ਰਹਿੰਦੀ ਹੈ? ਆਹ ਵਾਲੀ।
ਆ ਪਤਾ ਨਹੀਂ ਕਿ ਆਹ ਚੀਜ਼ ਸਹੀ ਹੈ।
ਇਹਦੇ ਵਿੱਚ ਇਹਦੇ ਵਿੱਚ ਨਹੀਂ ਟਾਈਲ ਲੱਗਦੀ।
ਨਹੀਂ, ਇਹ ਤਾਂ ਇੰਜ ਜਾਲੀ ਫਿੱਟ ਹੋ ਜੂਗੀ ਨਾ।
ਇਹ ਤਾਂ ਉੱਪਰੋਂ ਫਿੱਟ ਹੋ ਜੂਗੀ।
ਠੀਕ ਹੈ।
ਆਹ ਸੇਮ ਇਹਦੇ ਵਿੱਚ ਛੋਟਾ ਸਾਈਜ਼ ਆ ਗਿਆ। ਟਾਈਲ ਵਾਲੀ ਚ ਨਾ ਪਾਣੀ ਦੀ ਨਿਕਾਸੀ ਜਲਦੀ ਨਹੀਂ ਹੁੰਦੀ ਹੈਗੀ।
ਹਮ, ਇਹ ਤੋਂ ਤਾਂ ਪਾਣੀ ਨਹੀਂ ਨਿਕਲ ਜੂਗਾ।
ਇਹ ਛੋਟੀ ਲੈਣੀ ਹੈ, ਆਹ ਫੁੱਟ ਦੇ ਵਿੱਚ ਆ ਗਈ ਟਾਈਲ ਵਾਲੀ, ਐਂ ਕਟਿੰਗ ਕਰਕੇ ਤੇ ਟਾਈਲ ਪੈ ਜੂਗੀ।
ਹੂੰ।
ਟਾਈਲ ਵਾਲੀ ਰਹਿਣ ਦਿਓ, ਆਹ ਸਹੀ ਹੈ।
ਇਹਦੇ ਵਿੱਚ ਸਾਈਜ਼ ਛੋਟਾ ਦਿਖਾ ਦਿਓ। ਇਹਦੇ ਵਿੱਚ ਆ ਡੇਢ ਫੁੱਟ ਦਾ ਹੈ, ਆਹ ਆਹੀ ਆਊਗਾ ਜੀ, ਜਾਂ ਫਿਰ ਆਹ ਸਾਈਜ਼ ਮੰਗਵਾ ਕੇ ਜਾਂ ਆਹ ਸਾਈਜ਼, ਇੱਕ ਫੁੱਟ, ਡੇਢ ਫੁੱਟ, ਦੋ ਫੁੱਟ।
ਆਹ ਸਾਈਜ਼ ਸਹੀ ਨਹੀਂ ਹੈਗਾ।
ਇਹ ਹੈਵੀ ਹੁੰਦੀ ਹੈ ਨਾ ਜੀ।
ਹਾਂਜੀ, ਇੱਕ ਬ੍ਰਾਂਡਡ ਨੇ ਜੀ ਸਾਰੀਆਂ। ਇੱਕ ਇੱਕ ਦੀ ਤਾਂ ਨਹੀਂ।
ਸਹੀ ਸਹੀ ਨਹੀਂ।
ਹਾਂਜੀ, ਆਹ ਸੇਮ ਹੈ ਜੀ, ਡੇਢ ਫੁੱਟ ਦੀ ਹੈ ਜੀ।
ਹੂੰ
ਇਹਦੇ ਥੱਲੇ ਫਿਰ ਮੋਲਡਿੰਗ ਵੀ ਅੱਡ ਆਉਣਗੀਆਂ ਤੁਸੀਂ, ਜਿਹੜੇ ਥੱਲੇ ਪਾਈਪਾਂ ਪੈਂਦੀਆਂ ਪਲਾਸਟਿਕ ਦੀ ਹੈ।
ਨਹੀਂ, ਇਹਦੇ ਥੱਲੇ ਕੁਛ ਨਹੀਂ, ਉਹ ਤਾਂ ਪਹਿਲਾਂ ਆਪਣੀਆਂ ਪਈਆਂ ਹੋਈਆਂ, ਕਟਿੰਗ ਕਰਕੇ ਜਾਲੀ ਪਾਣੀ ਹੈ, ਕੁਛ ਨਹੀਂ ਕਰਨਾ ਜੀ ਉਹ।
ਹੂੰ। ਨਹੀਂ ਨਹੀਂ, ਕੋ ਥੱਲੇ ਨਾ ਆਹ ਚੀਜ਼ ਦੇ ਨਾਲ ਇਹ ਚੀਜ਼ ਤਾਂ ਛੋਟੀ ਹੈ, ਉਹ ਸਾਈਜ਼ ਵੱਡਾ ਹੈ, ਉਹ ਐਡਾ ਵੱਡਾ ਉਹ ਸਾਈਜ਼, ਉਹ ਪੰਜ ਇੰਚੀ ਦਾ।
ਉਹ ਨਹੀਂ ਜੀ ਕੋਈ ਦਿੱਕਤ ਆਉਂਦੀ, ਉਹ ਤਾਂ ਤੁਹਾਡਾ ਆਹੀ ਚੀਜ਼ ਹੀ ਉਹਦੇ ਵਿੱਚ ਕਵਰ ਹੋਊਗੀ ਨਾ, ਉਹ ਨਹੀਂ ਕੋਈ ਦਿੱਕਤ ਆਉਂਦੀ, ਉਹ ਤਾਂ ਆਹੀ ਜਾਲੀ ਨੂੰ ਕਵਰ ਕਰ ਲੈਣਾ।
ਅੱਛਾ।
ਚੱਲ ਉਹ ਕਹਿ ਦੋ ਵੀ ਮੋਗੇ ਦਾ ਚਾਰ ਇੰਚ ਦਾ, ਉਹ ਨਹੀਂ ਕੋਈ ਦਿੱਕਤ ਆਉਂਦੀ ਤੁਹਾਨੂੰ।
ਹਾਂ ਹਾਂ, ਠੀਕ ਹੈ। ਉਹ ਐਕਚੁਅਲੀ ਨਾ ਟਾਈਮ
ਫੋਨ ਦੇਖੋ ਕਿਹਨੂੰ ਲੱਗ ਰਿਹਾ।
ਜੋ ਉਹਦਾ ਜੋ ਉਹਦਾ ਇਹ ਬਲੌਕ ਹੋ ਗਿਆ ਨੰਬਰ। ਚਲੋ ਫਿਰ ਫੋਨ ਮਾਰੀ ਜਾਣਾ, ਉਹਨੇ ਕਹਿਣਾ ਫੋਨ ਨਾ ਬਾਹਰ ਫਿਰ ਲੱਗ ਜਾਣਾ ਫੋਨ।
ਜਾਂ ਇੱਕ ਆਹ ਚੀਜ਼ ਹੈ ਜੀ,
ਨਾ ਵੱਡੀ ਸਾਈਜ਼ ਨਾ ਦਿਓ ਬਸ, ਤੁਸੀਂ ਇਹ ਸਾਈਜ਼ ਨਾ ਸਾਨੂੰ ਜਾਂ ਤਾਂ ਜਾਂ ਤਾਂ ਆਹ ਪਸੰਦ ਕਰਾਂਗੇ ਜਾਂ ਆਹ ਪਸੰਦ ਕਰਾਂਗੇ।
ਇਹ 'ਚ ਸਾਈਜ਼ ਇਹ 'ਚ ਮੈਂ ਇਹ ਸਾਈਜ਼ ਛੋਟਾ ਮੰਗਵਾ ਦੂੰਗਾ, ਇੱਕ ਡਿਜ਼ਾਈਨ ਦੇਖ ਲਓ, ਕੋਈ ਆਹ ਵੀ ਚੱਲਦਾ ਕਾਫੀ।
ਆਹ ਵੀ ਦੇਖੋ ਨਾ।
ਇਹ ਕਿਸ ਰੇਂਜ 'ਚ ਹੁੰਦੀਆਂ ਨੇ ਇਹ?
ਹੂੰ।
ਅਲੱਗ ਅਲੱਗ ਨੇ ਜੀ। ਫਾਈਵ ਪੈਸੇ ਵਾਲਾ ਡੱਬਾ ਫੜਾਈਓ।
ਆਹ ਵੀ ਆਹ ਸੋਹਣਾ ਲੱਗਦਾ।
ਹੈਂ, ਹਾਂ,
ਹਾਂ, ਕੱਪੜਾ ਵੀ ਸੋਹਣਾ। ਸਾਈਜ਼ ਛੋਟਾ ਮੰਗਾ ਦੇਣਾ।
ਸਾਈਜ਼ ਉਹਨੂੰ ਛੋਟਾ ਜਿਹਾ ਲੈ ਲੈਂਦੇ ਆ।
ਹੂੰ। ਇਹਨੂੰ ਸਮਝ ਆ ਰਹੀ ਲੱਗਣੀ ਕਿੱਥੇ ਹੈਗੀ।
ਨਹੀਂ, ਜਿੱਥੇ ਆਪਣੇ ਜਿਵੇਂ ਹੁਣ ਬਾਥਰੂਮ ਚ ਲਾਉਂਦੇ ਆ ਜਾਲੀ ਜਿਹੀ ਲਾਲ ਰੰਗ ਲੱਗੀ ਹੁੰਦੀ ਆ ਨਾ, ਉਦੋਂ ਗੋਲ ਲੱਗਦੀਆਂ, ਹੁਣ ਆਹ ਲੰਬਾ ਲੱਗ ਮਤਲਬ ਆਹ ਹੁੰਦਾ ਪਾਣੀ ਲੰਘਣਾ ਇੱਥੋਂ,
ਇਹ ਜੀ ਇਹ ਸਾਢੇ ਬਾਈ ਸੌ ਦੀ ਆ। ਆਹ ਵੱਡਾ ਸਾਈਜ਼ ਮਤਲਬ ਜੇ ਆਪਾਂ ਛੋਟਾ ਸਾਈਜ਼ ਲਵਾਂਗੇ ਉਹ ਘੱਟ ਜੂਗਾ। ਹੂੰ ਇਹ ਦੋ ਫੁੱਟਾਂ ਦੀ ਹੈ।
ਅੱਛਾ।
ਜਿਹੜੀ ਆ ਹੈਗੀ ਓਨੀਡਾ ਦੀ ਡੇਢ
ਉਹ ਜਾਲੀ ਇਹ ਛੋਟੀ ਜਿਹੜੀ
ਉਹ ਜਿਹੜੀਆਂ ਗੋਲ ਲੱਗੀਆਂ
ਫੁੱਟ ਦੀ। ਹੂੰ।
ਆਪਣੇ ਗੋਲ ਲੱਗੀਆਂ ਨੇ, ਇਹ ਬਸ ਐ ਲੰਬਾ ਲੱਗ ਜੂਗਾ, ਥੱਲੇ ਅਟੈਚ ਕਰ ਸਕਦਾ ਇਸ ਕਰਕੇ ਪਾਣੀ ਜਲਦੀ ਨਿਕਲ ਜਾਊਗਾ।
ਆਪਣੀਆਂ ਮੋਰੀਆਂ ਜਿਹੀਆਂ ਗਲੀਆਂ ਜਿਹੀਆਂ, ਹਾਂ। ਅੱਛਾ। ਹੂੰ। ਆਹ ਚੀਜ਼ ਉਹ ਲੱਗਣੇ ਹੁੰਦੀ।
ਆਹ ਤਿੰਨ ਹਜ਼ਾਰ।
ਲਓ ਜੀ, ਸ਼ੌਪ ਲੈ ਲਿਆ ਸੀ ਸਮਾਨ, ਉਹ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ। ਹੁਣ ਚੱਲੇ ਆਪਾਂ ਘਰ। ਘਰ ਨਹੀਂ ਚੱਲੇ ਆਪਾਂ, ਹੋਰ ਸਮਾਨ ਲੈਣਾ, ਉਹ ਲੈਣਾ। ਕੁਲਵਿੰਦਰ, ਗੱਡੀ ਤੂੰ ਚਲਾ ਜਿੱਧਰ ਜਾਣਾ।